Julian Assange ਆਸਟ੍ਰੇਲੀਆਈ ਮੂਲ ਦੇ ਪੱਤਰਕਾਰ ਨੇ ਤੇ ਉਹਨਾਂ ਨੇ Wikileaks ਨਾਂ ਦੀ ਇੱਕ ਵੈਬਸਾਈਟ ਤਿਆਰ ਕੀਤੀ ਸੀ। ਉਸ ਵੈਬਸਾਈਟ ਨੇ ਵਿਸਲ ਬਲੋਇੰਗ ਦਾ ਕੰਮ ਕੀਤਾ ਸੀਗਾ ਇਰਾਕ ਤੇ ਜਿਹੜੀ ਅਫਗਾਨਿਸਤਾਨ ਦੀ ਵਾਰ ਹੈ ਉਸ ਦੇ ਰਿਗਾਰਡਿੰਗ, ਕਿ ਜਿਹੜੀਆਂ human right violations U S forces ਨੇ ਇਰਾਕ ਜਾਂ ਅਫਗਾਨਿਸਤਾਨ ਦੇ ਵਿੱਚ ਕੀਤੀਆਂ, ਸਪੈਸ਼ਲੀ ਇਰਾਕ ਦੇ ਵਿੱਚ। ਐਸਪੀਓਨੇਜ ਐਕਟ ਹੈਗਾ ਯੂਐਸ ਦਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਸੀਕ੍ਰੇਟ ਔਰ ਸੈਂਸਿਟਿਵ ਡਿਫੈਂਸ ਇਨਫੋਰਮੇਸ਼ਨ ਹੈ, ਉਸ ਨੂੰ ਇਹਨਾਂ ਨੇ ਲੀਕ ਕੀਤਾ, ਇਸ ਕਰਕੇ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਬਣਾਉਣਾ, ਅਸੀਂ ਮੁਕੱਦਮਾ ਚਲਾਉਣਾ ਚਾਹੁੰਦਾ ਯੂਐਸ। ਇਸ ਦੀ ਵਜ੍ਹਾ ਕਰਕੇ ਉਹਨਾਂ ਦੀ ਐਕਸਟ੍ਰੈਡੀਸ਼ਨ ਜਿਹੜੀ ਸੀ ਉਹ ਸੀਕ ਕਰ ਰਿਹਾ ਸੀ। ਕਿ ਅਪਾਚੇ ਹੈਲੀਕਾਪਟਰ ਦੀ ਇੱਕ ਵੀਡੀਓ ਸੀ ਜਿਹੜੀ ਕਿ ਉਸ Wikileaks ਦੇ ਵੱਲੋਂ ਸ਼ਾਇਆ ਕੀਤੀ ਗਈ, ਜਿਹੜੀ ਕਿ ਬਗਦਾਦ ਦੇ ਵਿੱਚ ਗਿਆਰਾਂ ਜਿਹੜੇ ਮਾਸੂਮ ਸਿਵਿਲੀਅਨਸ ਨੇ ਉਹਨਾਂ ਨੂੰ ਮਾਰੇ ਜਾਣ ਦੀ ਵੀਡੀਓ ਹੈ, ਜਦੋਂ ਕਿ ਇੱਕ ਯੂਐਸ ਫੋਰਸ ਦਾ, ਯੂਐਸ ਆਰਮ ਜਿਹੜੀ ਏਅਰ ਫੋਰਸ ਹੈ, ਉਹਨਾਂ ਦਾ ਇੱਕ ਅਪਾਚੇ ਹੈਲੀਕਾਪਟਰ ਜਿਹੜਾ ਬੰਬਾਰਡਮੈਂਟ ਕਰ ਰਿਹਾ ਬਗਦਾਦ ਦੇ ਵਿੱਚ, ਉਹਦੇ ਵਿੱਚ ਗਿਆਰਾਂ ਜਿਹੜੇ ਇਨੋਸੈਂਟ ਸ਼ਹਿਰੀ ਸੀਗੇ ਉਹ ਮਾਰੇ ਗਏ ਸੀ ਤੇ ਦੋ ਰਾਇਟਰਸ, ਜਿਹੜੀ ਨਿਊਜ਼ ਰਸਾ ਏਜੰਸੀ ਹੈ, ਉਹਨਾਂ ਦੇ ਦੋ ਪੱਤਰਕਾਰ ਸੀ। Julian Assange ਨੇ ਬਹੁਤ ਵੱਡੇ ਸਵਾਲ ਜਿਹੜੇ ਨੇ, ਜਿਹੜੇ ਅਮਰੀਕਨ ਵਾਰ ਕ੍ਰਾਈਮਸ ਹੋਏ ਨੇ ਇਰਾਕ ਤੇ ਅਫਗਾਨਿਸਤਾਨ ਦੇ ਵਿੱਚ, ਉਹਨਾਂ ਦੇ ਉੱਤੇ ਚੱਕੇ ਨੇ ਤੇ ਇਸ ਦੇ ਨਾਲ ਹੀ ਜਿਹੜੀ ਪ੍ਰੈਸ ਫਰੀਡਮ ਦੀ ਗੱਲ ਯੂਐਸ ਦੇ ਵਿੱਚ ਕੀਤੀ ਜਾਂਦੀ ਹੈ ਜਾਂ ਵੈਸਟਰਨ ਮੀਡੀਆ ਦੇ ਵਿੱਚ ਕੀਤੀ ਜਾਂਦੀ ਹੈ, ਪਰ ਇੱਥੇ ਜਿਹੜੀ ਵੈਸਟਰਨ ਪ੍ਰੈਸ ਹੈ, ਜਿਹੜੀ ਉਹਦੀ ਬਾਇਸ ਹੈ, ਜਿਸ ਢੰਗ ਦਾ ਟਰੀਟਮੈਂਟ ਜਿਹੜਾ Julian Assange ਨੂੰ ਦਿੱਤਾ ਗਿਆ, ਉਸ ਤੋਂ ਜਿਹੜੇ ਵੈਸਟਰਨ ਜਿਹੜੇ ਕਲੇਮ ਨੇ ਫ੍ਰੀ ਪ੍ਰੈਸ ਦੇ ਜਾਂ ਡੈਮੋਕ੍ਰੇਸੀ ਦੇ, ਉਹ ਆਪਣੇ ਆਪ ਦੇ ਵਿੱਚ ਵੀ ਐਕਸਪੋਜ਼ ਹੁੰਦੇ ਜਾਪਦੇ ਨੇ। ਬੀਤੇ ਦਿਨਾਂ ਦੇ ਵਿੱਚ ਆਸਟ੍ਰੇਲੀਆਈ ਮੂਲ ਦੇ ਪੱਤਰਕਾਰ ਤੇ Wikileaks ਦੇ ਸੰਸਥਾਪਕ Julian Assange ਦੇ ਜਿਹੜੀ ਰਿਹਾਈ ਹੈ ਇੰਗਲੈਂਡ ਦੀ ਜੇਲ੍ਹ ਤੋਂ, ਉਹਦੀ ਖਬਰ ਪੂਰੇ ਵਿਸ਼ਵ ਦੇ ਮੀਡੀਆ ਦੇ ਵਿੱਚ ਆਈ ਹੈ ਤੇ ਇਸ ਖਬਰ ਦੇ ਨਾਲ ਬੜਾ ਵੱਡਾ ਜਿਹੜਾ ਹੈਗਾ ਇੱਕ ਰਿਲੀਫ ਮਿਲਿਆ ਉਹਨਾਂ ਨੂੰ ਪਰਸਨਲੀ, ਤੇ ਜਿਹੜੇ ਵੀ ਫ੍ਰੀ ਪ੍ਰੈਸ ਦੇ ਮੁੱਦਈ ਨੇ ਉਹ ਇਸ ਗੱਲ ਨੂੰ ਬੜੀ ਵੱਡੀ ਜਿੱਤ ਸਮਝ ਰਹੇ ਨੇ। ਇਹ ਅਨਐਕਸਪੈਕਟਡ ਸੀਗਾ। ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਚੌਦਾਂ ਸਾਲ ਤੋਂ ਉਹ ਐਕਸਟ੍ਰੈਡੀਸ਼ਨ ਤੇ ਪ੍ਰੋਸੀਕਿਊਸ਼ਨ ਦੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ ਉਹਨਾਂ ਦੇ ਅਗੇਂਸਟ, ਪਹਿਲਾਂ ਸਵੀਡਨ ਦੇ ਵਿੱਚ ਸੀਗੀਆਂ, ਫਿਰ ਹੁਣ ਯੂਐਸ ਦੇ ਗਵਰਨਮੈਂਟ ਦੇ ਵੱਲੋਂ ਚਲਾਈਆਂ ਜਾ ਰਹੀਆਂ ਸੀ, ਉਸ ਨੂੰ ਚੇਜ਼ ਕਰ ਰਹੇ ਸੀਗੇ Julian Assange ਨੂੰ। Julian Assange ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਆਸਟ੍ਰੇਲੀਆਈ ਮੂਲ ਦੇ ਪੱਤਰਕਾਰ ਨੇ ਤੇ ਉਹਨਾਂ ਨੇ Wikileaks ਨਾਂ ਦੀ ਇੱਕ ਵੈਬਸਾਈਟ ਤਿਆਰ ਕੀਤੀ ਸੀ। ਉਸ ਵੈਬਸਾਈਟ ਨੇ ਵਿਸਲ ਬਲੋਇੰਗ ਦਾ ਕੰਮ ਕੀਤਾ ਸੀਗਾ ਸਾਲ ਦੋ ਹਜ਼ਾਰ ਦਸ ਦੇ ਵਿੱਚ, ਜਦੋਂ ਕਿ ਪੱਚੀ ਹਜ਼ਾਰ ਕੇਬਲਸ ਜਿਹੜੀਆਂ ਨੇ ਉਹ ਕੱਢੀਆਂ ਗਈਆਂ ਸੀ, ਜਿਹੜੀਆਂ ਕਿ ਯੂਐਸ ਡਿਪਲੋਮੈਟਿਕ ਕੇਬਲਸ ਸੀਗੀਆਂ ਇਰਾਕ ਤੇ ਜਿਹੜੀ ਅਫਗਾਨਿਸਤਾਨ ਦੀ ਵਾਰ ਹੈ ਉਸ ਦੇ ਰਿਗਾਰਡਿੰਗ, ਕਿ ਜਿਹੜੀਆਂ human right violations U S forces ਨੇ ਇਰਾਕ ਜਾਂ ਅਫਗਾਨਿਸਤਾਨ ਦੇ ਵਿੱਚ ਕੀਤੀਆਂ, ਸਪੈਸ਼ਲੀ ਇਰਾਕ ਦੇ ਵਿੱਚ ਕੀਤੀਆਂ। ਅਸੀਂ ਜੇ ਉਹਨਾਂ ਦੀ ਟ੍ਰੈਜੈਕਟਰੀ ਨੂੰ ਸਮਝੀਏ, ਤਾਂ ਉਹਨਾਂ ਦੀ ਟ੍ਰੈਜੈਕਟਰੀ ਸਾਲ ਉੱਨੀ ਸੌ ਇਕਹੱਤਰ ਤੋਂ ਸ਼ੁਰੂ ਹੁੰਦੀ ਹੈ। ਉਹ ਟਵਿਨਸਲਿਵ ਨਾਂ ਦੀ ਜਗ੍ਹਾ ਦੇ ਵਿੱਚ ਆਸਟ੍ਰੇਲੀਆ ਦੇ ਕੁਈਨਜ਼ਲੈਂਡ ਸੂਬੇ ਦੇ ਵਿੱਚ ਪੈਦਾ ਹੁੰਦੇ ਨੇ ਤੇ ਉਸ ਤੋਂ ਬਾਅਦ ਦੋ ਹਜ਼ਾਰ ਛੇ ਦੇ ਵਿੱਚ ਉਹ Wikileaks ਨਾਂ ਦੀ ਜਿਹੜੀ ਵੈਬਸਾਈਟ ਹੈ ਉਸ ਦੀ ਸਥਾਪਨਾ ਕਰਦੇ ਨੇ ਤੇ ਦੋ ਹਜ਼ਾਰ ਦਸ ਦੇ ਵਿੱਚ ਜਿਹੜੀਆਂ ਉਹਨਾਂ ਦੀ ਪਹਿਲੀ ਵਾਰ ਜਦੋਂ ਗਲੋਬਲ ਸਟੇਜ ਦੇ ਉੱਤੇ ਚਰਚਾ 'ਚ ਆਏ ਤਾਂ ਉਹਨਾਂ ਨੇ ਚੈਲਿਸਾ ਮੈਲਿੰਗ ਨਾਂ ਦੀ ਇੱਕ ਯੂ ਐਸ ਜਿਹੜੀ ਸੋਲਜਰ ਸੀ ਉਸ ਦੀਆਂ ਜਿਹੜੀਆਂ ਲੀਕਸ ਸੀਗੀਆਂ ਉਸ ਨੂੰ ਆਪਣੀ ਵੈਬਸਾਈਟ ਤੇ ਪਬਲਿਸ਼ ਕੀਤਾ ਸੀ, ਜਿਸ ਤੋਂ ਬਾਅਦ ਚੈਲਿਸਾ ਨੂੰ ਯੂ ਐਸ ਕੋਰਟ ਦੇ ਵੱਲੋਂ ਸਜ਼ਾ ਵੀ ਦਿੱਤੀ ਗਈ ਸੀ, ਪਰ ਬਾਅਦ ਦੇ ਵਿੱਚੋਂ ਉਹ ਜਿਹੜੇ ਸੀਗੇ ਉੱਥੋਂ ਰਿਲੀਜ਼ ਹੋ ਗਏ ਸੀ। ਪਰ ਇਹਨਾਂ ਦੇ ਨਾਲ ਜਿਹੜਾ ਰੇੜਕਾ ਯੂ ਐਸ ਗਵਰਨਮੈਂਟ ਦੇ ਨਾਲ ਜਿਹੜਾ Wikileaks ਦੇ ਸੰਸਥਾਪਕ ਦਾ ਰੇੜਕਾ ਸ਼ੁਰੂ ਹੋ ਗਿਆ ਸੀ ਉੱਥੋਂ ਲੈ ਕੇ। ਪਰ ਸਾਲ ਦੋ ਹਜ਼ਾਰ ਸੱਤ ਦੀ ਇੱਕ ਵੀਡੀਓ ਜਿਹੜੀ ਜਿਹੜੀ ਦੋ ਹਜ਼ਾਰ ਦਸ ਦੇ ਵਿੱਚ ਲੀਕ ਕੀਤੀ ਗਈ, ਜਿਸ ਨੂੰ ਲੈ ਕੇ ਬੜਾ ਵੱਡਾ ਬਵਾਲ ਪੈਦਾ ਹੋਇਆ, ਉਹ ਸੀਗਾ ਅਪਾਚੇ ਹੈਲੀਕਾਪਟਰ। ਅਪਾਚੇ ਹੈਲੀਕਾਪਟਰ ਦੀ ਇੱਕ ਵੀਡੀਓ ਸੀ ਜਿਹੜੀ ਕਿ ਉਸ ਕੇਬਲ ਦੇ Wikileaks ਦੇ ਵੱਲੋਂ ਸ਼ਾਇਆ ਕੀਤੀ ਗਈ, ਜਿਹੜੀ ਕਿ ਬਗਦਾਦ ਦੇ ਵਿੱਚ ਗਿਆਰਾਂ ਜਿਹੜੇ ਮਾਸੂਮ ਸਿਵਿਲੀਅਨਸ ਨੇ ਉਹਨਾਂ ਨੂੰ ਮਾਰੇ ਜਾਣ ਦੀ ਵੀਡੀਓ ਹੈ, ਜਦੋਂ ਕਿ ਇੱਕ ਯੂ ਐਸ ਫੋਰਸ ਦਾ, ਯੂ ਐਸ ਆਰਮ ਜਿਹੜੀ ਏਅਰ ਫੋਰਸ ਹੈ ਉਹਨਾਂ ਦਾ ਇੱਕ ਅਪਾਚੇ ਹੈਲੀਕਾਪਟਰ ਜਿਹੜਾ ਬੰਬਾਰਡਮੈਂਟ ਕਰ ਰਿਹਾ ਬਗਦਾਦ ਦੇ ਵਿੱਚ, ਉਹਦੇ ਵਿੱਚ ਗਿਆਰਾਂ ਜਿਹੜੇ ਇਨੋਸੈਂਟ ਸ਼ਹਿਰੀ ਸੀਗੇ ਉਹ ਮਾਰੇ ਗਏ ਸੀ ਤੇ ਦੋ ਰਾਇਟਰਸ ਜਿਹੜੀ ਨਿਊਜ਼ ਰਸਾ ਏਜੰਸੀ ਹੈ ਉਹਨਾਂ ਦੇ ਦੋ ਪੱਤਰਕਾਰ ਸੀ। ਤਾਂ ਇਸ ਦੇ ਨਾਲ ਯੂ ਐਸ ਦੀ ਕਾਫੀ ਕ੍ਰਿਟਿਸਾਈਜ਼ ਹੋਇਆ ਸੀ ਯੂ ਐਸ ਦਾ। ਤੇ ਫਿਰ ਇਸ ਦੇ ਨਾਲ ਹੀ ਨਵੰਬਰ ਦੋ ਹਜ਼ਾਰ ਦਸ ਦੇ ਵਿੱਚ Wikileaks ਦੇ ਵੱਲੋਂ ਮਤਲਬ ਕਿ ਦੋ ਲੱਖ ਪੰਜਾਹ ਹਜ਼ਾਰ ਦੇ ਲਗਭਗ ਜਿਹੜੀਆਂ ਜਿਹੜੀਆਂ ਕੇਬਲਸ ਨੇ, ਡਿਪਲੋਮੈਟਿਕ ਕੇਬਲਸ ਨੇ, ਉਹਨਾਂ ਨੂੰ ਨਸ਼ਰ ਕੀਤਾ ਗਿਆ ਸੀ। ਕੇਬਲਸ ਇੱਕ ਇਲੈਕਟ੍ਰੋਨਿਕ ਮੈਸੇਜ ਹੁੰਦਾ ਜਿਹੜਾ ਕਿ ਇਲੈਕਟ੍ਰੋਨਿਕ ਈਮੇਲਸ ਦੇ ਥਰੂ ਹੋ ਸਕਦਾ ਜਾਂ ਅਦਰਵਾਈਜ਼ ਹੋ ਸਕਦਾ, ਜਿਹੜੀਆਂ ਕਿ ਖੁਫੀਆ ਏਜੰਸੀਆਂ ਜਾਂ ਜਿਹੜੀ ਆਫੀਸ਼ੀਅਲ ਕੋਰਸਪੋਂਡੈਂਸ ਹੁੰਦੀ ਹੈ ਗਵਰਨਮੈਂਟ ਦੀ ਉਹਦੇ ਲਈ ਯੂਜ਼ ਕੀਤਾ ਜਾਂਦਾ। ਤਾਂ ਉਹ ਕੇਬਲਸ ਨੂੰ ਇਹਨਾਂ ਨੇ ਨਸ਼ਰ ਕੀਤਾ ਸੀ ਕਿ ਕਿਸ ਢੰਗ ਦੇ ਨਾਲ ਯੂ ਐਸ ਦੀਆਂ ਫੋਰਸਿਸ ਨੇ ਇਰਾਕ ਤੇ ਅਫਗਾਨਿਸਤਾਨ ਦੇ ਵਿੱਚ, ਸਪੈਸ਼ਲੀ ਇਰਾਕ ਦੇ ਵਿੱਚ ਕਿ ਜਿਹੜੀਆਂ ਹਿਊਮਨ ਰਾਈਟ ਦੀਆਂ ਵਾਇਲੇਸ਼ਨਸ ਕੀਤੀਆਂ ਤੇ ਕਿਵੇਂ ਕਿਵੇਂ ਕੀਤੀਆਂ ਤੇ ਕਿਵੇਂ ਹਾਈ ਆਫੀਸ਼ੀਅਲਸ ਜਿਹੜੇ ਸੀਗੇ ਯੂ ਐਸ ਦੇ ਉਹ ਇਹਦੇ ਵਿੱਚ ਹੈਂਡ ਇਨ ਗਲਵ ਸੀਗੇ। ਤਾਂ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਇਸ ਤੋਂ ਬਾਅਦ ਬੈਕਲੈਸ਼ ਜਿਹੜਾ ਉਹਨਾਂ ਦੇ ਉੱਤੇ ਆਇਆ ਕਿ ਉਹਨਾਂ ਨੇ ਮਤਲਬ ਕਿ ਯੂ ਐਸ ਗਵਰਨਮੈਂਟ ਦੀਆਂ ਜਿਹੜੀਆਂ ਇਹ ਇਰਾਕ ਤੇ ਅਫਗਾਨਿਸਤਾਨ ਦੀਆਂ ਜਦੋਂ ਇਹ ਸਾਰੀਆਂ ਸ਼ਾਇਆ ਕਰਤੀਆਂ ਮੈਸੇਜਸ, ਤਾਂ ਉਸ ਤੋਂ ਬਾਅਦ ਉਹਨਾਂ ਤੇ ਅਮਰੀਕਨ ਗੁੱਸਾ ਜਿਹੜਾ ਸੀਗਾ ਹੋਣਾ ਸੁਭਾਵਿਕ ਸੀ। ਤਾਂ ਦੋ ਹਜ਼ਾਰ ਦਸ ਦੇ ਵਿੱਚ ਹੀ ਸਵੀਡਨ ਦੀਆਂ ਦੋ ਜਿਹੜੀਆਂ ਔਰਤਾਂ ਸੀਗੀਆਂ ਉਹਨਾਂ ਦੇ ਵੱਲੋਂ ਜੂਲੀਅਸ ਅਸਾਂਜੇ ਦੇ ਖਿਲਾਫ ਰੇਪ ਦੇ ਚਾਰਜ ਲਾਏ ਗਏ, ਰੇਪ ਦੇ ਚਾਰਜਸ ਲਾਏ ਗਏ ਤੇ ਉਸ ਤੋਂ ਬਾਅਦ ਇਹਨਾਂ ਦੀ ਲੀਗਲ ਬੈਟਲ ਸ਼ੁਰੂ ਹੋ ਗਈ ਸਾਲ ਦੋ ਹਜ਼ਾਰ ਦਸ ਦੇ ਵਿੱਚ ਹੀ ਕਿ ਸਵੀਡਨ ਦਾ ਜਿਹੜਾ ਕੰਟਰੀ ਸੀ ਉਹ ਇਹਨਾਂ ਦੀ ਐਕਸਟ੍ਰੈਡੀਸ਼ਨ ਮੰਗਣ ਲੱਗ ਗਿਆ। ਜੂਲੀਅਸ ਅਸਾਂਜੇ ਦਾ ਇਹ ਕਹਿਣਾ ਸੀ ਕਿ ਉਹ ਵਿਸਲ ਬਲੋਇੰਗ ਕਰ ਰਹੇ ਨੇ ਯੂ ਐਸ ਦੇ ਜਿਹੜੇ ਵਾਰ ਕ੍ਰਾਈਮਸ ਨੇ ਉਹਨਾਂ ਦੇ ਉਹਨਾਂ ਉਹਨਾਂ ਦੇ ਖਿਲਾਫ ਤੇ ਇਸ ਕਰਕੇ ਉਹਨਾਂ ਨੂੰ ਇਹ ਫਰਵੀਲੀਅਸ ਚਾਰਜਸ ਦੇ ਅੰਡਰ ਫਸਾਇਆ ਜਾ ਰਿਹਾ। ਤਾਂ ਇਹ ਕਰਦੇ ਕਰਾਉਂਦੇ ਜਦੋਂ ਉਹ ਯੂਕੇ ਦੇ ਵਿੱਚ ਹੁੰਦੇ ਨੇ ਤਾਂ ਯੂਕੇ ਦੇ ਵਿੱਚ ਜਦੋਂ ਇਹ ਐਕਸਟ੍ਰੈਡੀਸ਼ਨ ਪ੍ਰੋਸੀਡਿੰਗਸ ਉਹਨਾਂ ਦੇ ਖਿਲਾਫ ਜਿਹੜੀਆਂ ਚੱਲੀਆਂ ਸੀਗੀਆਂ ਸਵੀਡਨ ਦੀਆਂ, ਉਸ ਤੋਂ ਬਚਣ ਲਈ ਉਹਨਾਂ ਨੇ ਯੂਕੇ ਦੇ ਵਿੱਚ ਐਕਵਾਡੋਰੀਅਨ ਜਿਹੜੀ ਐਮਬੈਸੀ ਹੈ ਉਸ ਦੇ ਵਿੱਚ ਉਹਨਾਂ ਨੇ ਸ਼- ਅ, ਸ਼ਰਨ ਲਈ, ਸਿਆਸੀ ਤੌਰ ਤੇ ਪੋਲੀਟੀਕਲ ਅਸਾਲਮ ਲਈ ਐਕਵਾਡੋਰ ਜਿਹੜਾ ਹੈਗਾ, ਅ, ਜਿਹੜਾ ਸਾਊਥ ਅਮਰੀਕਨ ਕੰਟਰੀ ਹੈ, ਜਿਸ ਦੇ ਵੱਲੋਂ ਇਹਨਾਂ ਨੂੰ ਇੱਕ ਸ਼ਰਨ ਦਿੱਤੀ ਗਈ। ਉਹ ਅ, ਜਿਹੜੀ ਸ਼ਰ ਉੱਥੇ ਇਹ ਪੰਜ ਸਾ- ਜਿਹੜੀ ਹੈਗੀ ਆ ਸੱਤ ਸਾਲ ਦੇ ਵਿੱਚ ਉਹ ਉੱਥੇ ਰਹੇ। ਸੱਤ ਸਾਲ ਇਕਵਾਡੋਰੀਅਨ ਐਮਬੈਸੀ ਜਿਹੜੀ ਯੂਕੇ ਦੇ ਵਿੱਚ ਆ, ਉੱਥੇ ਇਹ ਸੱਤ ਸਾਲ ਰਹੇ ਤੇ ਇਵੇਡ ਕਰਦੇ ਰਹੇ, ਕਿਉਂਕਿ ਇਹ ਇੰਟਰਨੈਸ਼ਨਲ ਲਾਅ ਹੈਗਾ ਕਿ ਜਿਹੜੀਆਂ ਐਮਬੈਸੀਜ਼ ਹੁੰਦੀਆਂ ਨੇ ਜਾਂ ਜਿਹੜੇ ਬੰਦਾ ਡਿਪਲੋਮੈਟਿਕ ਸਟੇਟਸ ਰੱਖਦਾ ਕਿਸੇ ਮੁਲਕ ਦੇ ਵਿੱਚ, ਉੱਥੇ ਉੱਥੇ ਸੰਬੰਧਿਤ ਮੁਲਕ ਦੀ ਜਿਹੜੀ ਪੁਲਿਸ ਹੈ ਜਾਂ ਕੋਈ ਲਾਅ ਇਨਫੋਰਸਿੰਗ ਏਜੰਸੀ ਹੈ, ਉਹਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੀ। ਤਾਂ ਇਸ ਕਰਕੇ ਉਹ ਜਿਹੜੀ ਡਿਪਲੋਮੈਟਿਕ ਇਮਿਊਨਿਟੀ ਸੀ, ਉਸ ਇਮਿਊਨਿਟੀ ਨੂੰ ਯੂਜ਼ ਕਰਨ ਦੇ ਲਈ ਜਿਹੜੀ ਜੂਲੀਅਸ ਅਸਾਂਜੇ ਜਿਹੜੇ ਨੇ, ਉਹਨਾਂ ਨੇ ਇਕਵਾਡੋਰੀਅਨ ਐਮਬੈਸੀ ਦਾ ਜਿਹੜਾ ਹੈਗਾ ਉਹ ਉਹ ਸਹਾਰਾ ਲਿਆ। ਫਿਰ ਸਾਲ ਅ, ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਾਲਾਂਕਿ ਸਵੀਡਿਸ਼ ਅਥਾਰਟੀਜ਼ ਨੇ ਜਿਹੜੀਆਂ ਹੈਗੀਆਂ ਨੇ, ਉਹ ਜਿਹੜਾ ਡਰੋ- ਅ, ਜਿਹੜਾ ਸੈਕਸ਼ੂਅਲ ਅਸੌਲਟ ਦਾ ਚਾਰਜ ਸੀਗਾ, ਉਹ ਡ੍ਰੌਪ ਕਰ ਲਿਆ। ਤਾਂ ਇਹ ਇੱਕ ਇੰਪ੍ਰੈਸ਼ਨ ਬਣਦਾ ਕਿ ਉਹ ਫ੍ਰਿਵੋਲਸ ਚਾਰਜ ਸੀਗਾ ਜਿਹੜਾ ਕਿ ਇੱਕ ਪ੍ਰੈਸ਼ਰ ਬਣਾਉਣ ਦੇ ਲਈ ਅ, ਲਾਇਆ ਗਿਆ ਸੀ। ਹਾਲਾਂਕਿ ਜਿਹੜਾ ਬੇਲ ਜਿਹੜਾ ਇਹਨਾਂ ਨੂੰ ਵਾਇਲੇਟ ਕੀਤਾ ਉੱਥੇ ਯੂਕੇ ਦੇ ਵਿੱਚ, ਜਿਹੜਾ ਲਾਅ ਇੱਕ ਇੱਕ ਜਿਹੜਾ ਵਾਰੰਟ ਸੀ ਉਹਨੂੰ ਵਾਇਲੇਟ ਕੀਤਾ ਗਿਆ ਤੇ ਇਕਵਾਡੋਰ ਐਮਬੈਸੀ ਦੇ ਵਿੱਚ ਗਏ, ਉਹ ਜਿਹੜਾ ਅ, ਜਿਹੜੀ ਵਾਇਲੇਸ਼ਨ ਸੀ ਉਹ ਆਪਣੀ ਥਾਂ ਤੇ ਖੜੀ ਸੀ। ਅ, ਤੇ ਫਿਰ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਐਕਵਾਡੋਰੀਅਨ ਐਮਬੈਸੀ ਨੇ ਇਹਨਾਂ ਦੀ ਜਿਹੜੀ ਅ, ਅ, ਜਿਹੜੀ ਇਹਨਾਂ ਨੂੰ ਅਸਾਈਲਮ ਦਿੱਤੀ ਹੋਈ ਸੀ, ਉਹ ਵਿਡਰਾਅ ਕਰ ਲਈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਬਹੁਤ ਸਾਰਾ ਅ, ਇਹਨਾਂ ਨੇ ਐਕਵਾਡੋਰੀਅਨ ਐਮਬੈਸੀ ਨੂੰ ਇੱਕ ਆਪਣੇ ਅ, ਢੰਗ ਦੇ ਨਾਲ ਅ, ਵਰਤਣਾ ਸ਼ੁਰੂ ਕੀਤਾ, ਉਹਦੇ ਵਿੱਚ ਇਹ ਫੁੱਟਬਾਲ ਵਗੈਰਾ ਖੇਡਦੇ ਨੇ, ਕਈ ਕਿਸਮ ਦੀਆਂ ਜਿਹੜੀਆਂ ਐਲੀਗੇਸ਼ਨਸ ਲੱਗੀਆਂ ਜੂਲੀਅਸ ਅਸਾਂਜੇ ਤੇ। ਅਖੀਰ ਐਕਵਾਡੋਰੀਅਨ ਅ, ਜਿਹੜੀ ਐਮਬੈਸੀ ਹੈ ਜਾਂ ਗਵਰਨਮੈਂਟ ਹੈ, ਉਸ ਨੇ ਇਹਨਾਂ ਨੂੰ ਅਸਾਈਲਮ ਤੋਂ ਵਿਡਰਾਅ ਕਰ ਲਿਆ। ਤਾਂ ਉੱਥੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਜਿਹੜੀ ਹੈ, ਇਹ ਹੁਣ ਪਿਛਲੇ ਪੰਜ ਸਾਲਾਂ ਦੇ ਉੱਤ- ਉੱਤੋਂ ਵੱਧ ਤੋਂ ਸਮੇਂ ਤੋਂ ਸਾਊਥ ਲੰਡਨ ਦੀ ਇੱਕ ਜੇਲ੍ਹ ਦੇ ਵਿੱਚ ਇਹ ਰਹਿ ਰਹੇ ਸੀਗੇ ਯੂਕੇ ਦੇ ਵਿੱਚ। ਇਹਨਾਂ ਨੂੰ ਅ, ਉਹ ਬੜੀ ਹਾਈ ਸਿਕਿਉਰਿਟੀ ਜੇਲ੍ਹ ਸੀ, ਤਾਂ ਇਸ ਕਰਕੇ ਅ, ਉਹ ਸਾਊਥ ਲੰਡਨ ਦੇ ਵਿੱਚ ਇਹ ਰਹੇ ਨੇ। ਤੇ ਫਿਰ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੀ ਐਕਸਟ੍ਰੈਡੀਸ਼ਨ ਦਾ ਆਰਡਰ ਹੋਇਆ ਯੂਐਸ ਦੇ ਲਈ, ਕਿਉਂਕਿ ਯੂਐਸ ਲਗਾਤਾਰ ਇੱਕ ਐਸਪੀਓਨੇਜ ਐਕਟ ਹੈਗਾ ਯੂਐਸ ਦਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਸੀਕ੍ਰੇਟ ਔਰ ਸੈਂਸਿਟਿਵ ਡਿਫੈਂਸ ਇਨਫੋਰਮੇਸ਼ਨ ਹੈ, ਉਸ ਨੂੰ ਇਹਨਾਂ ਨੇ ਲੀਕ ਕੀਤਾ, ਇਸ ਕਰਕੇ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਬਣਾਉਣਾ, ਅ, ਅਸੀਂ ਮੁਕੱਦਮਾ ਚਲਾਉਣਾ ਚਾਹੁੰਦਾ ਯੂਐਸ। ਇਸ ਦੀ ਵਜ੍ਹਾ ਕਰਕੇ ਉਹਨਾਂ ਦੀ ਐਕਸਟ੍ਰੈਡੀਸ਼ਨ ਜਿਹੜੀ ਸੀ ਉਹ ਸੀਕ ਕਰ ਰਿਹਾ ਸੀ, ਕਿਉਂਕਿ ਪਹਿਲਾਂ ਸਵੀਡਨ ਦਾ ਸੈਕਸ਼ੂਅਲ ਅਸੌਲਟ ਦਾ ਮਾਮਲਾ ਨਿਪਟ ਚੁੱਕਿਆ ਸੀ, ਤਾਂ ਇਸ ਕਰਕੇ ਹੁਣ ਯੂਐਸ ਦੀ ਐਕਸਟ੍ਰੈਡੀਸ਼ਨ ਹੀ ਰਹਿ ਗਈ ਸੀ, ਤਾਂ ਉਹਨੂੰ ਇਹ ਫਾਈਟ ਕਰ ਰਹੇ ਸੀ। ਤਾਂ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਐਕਸਟ੍ਰੈਡੀਸ਼ਨ ਆਰਡਰ ਆਇਆ ਯੂਐਸ ਦੇ ਹੱਕ ਦੇ ਵਿੱਚ, ਤਾਂ ਉਸ ਨੂੰ ਲੇਟਰ ਇਹਨਾਂ ਨੇ ਉਹਦੀ ਅਪੀਲ ਅ, ਕਰਨ ਨੂੰ ਲੈ ਕੇ, ਉਸ ਐਕਸਟ੍ਰੈਡੀਸ਼ਨ ਆਰਡਰ ਦੇ ਖਿਲਾਫ ਅਪੀਲ ਕਰਨ ਨੂੰ ਅ, ਜਿਹੜੀ ਹੈਗੀ ਹੈ, ਉਹਨਾਂ ਨੂੰ ਇਹ ਅਲਾਉ ਕਰ ਦਿੱਤਾ ਗਿਆ ਜੂਲੀਅਸ ਅਸਾਂਜੇ ਨੂੰ। ਤਾਂ ਉਹਨਾਂ ਨੇ ਇਹ ਇਹਦੀ ਅਪੀਲ ਕੀਤੀ ਉੱਥੇ। ਅ, ਉਹ ਹਾਲੇ ਅਪੀਲ ਚੱਲ ਹੀ ਰਹੀ ਸੀ ਕਿ ਇਹਨਾਂ ਨੇ ਹੁਣ ਜਿਹੜਾ ਹੈਗਾ ਆ ਇਹਨਾਂ ਦੇ ਉੱਤੇ ਆਸਟ੍ਰੇਲੀਅਨ ਡੀਲ ਡੀਲ ਇਹਨਾਂ ਦੀ ਕੀ ਹੋਈ ਹੈ, ਮਤਲਬ ਕਿ ਆਸਟ੍ਰੇਲੀਅਨ ਗਵਰਨਮੈਂਟ ਨੇ ਕੀ ਕੀਤਾ ਕਿ ਫਰਵਰੀ ਇਸ ਇਸ ਸਾਲ ਦੇ ਫਰਵਰੀ ਮਹੀਨੇ ਦੇ ਵਿੱਚ ਯੂ ਐਸ ਤੇ ਯੂਕੇ ਦੀਆਂ ਗਵਰਨਮੈਂਟ ਨੂੰ ਇਹ ਗੱਲ ਕਹੀ ਕਿ ਮਤਲਬ ਕਿ ਅਸਾਂਜਿਆਂ ਨੂੰ ਅਸਾਂਜੇ ਨੂੰ ਇਹ ਮੌਕਾ ਦਿੱਤਾ ਜਾਵੇ ਕਿ ਉਹ ਆਪਣਾ ਜਿਹੜਾ ਜੱਦੀ ਮੁਲਕ ਹੈ ਉਸ ਦੇ ਉੱਤੇ ਵਾਪਸ ਆ ਸਕਣ, ਇਹ ਆਪਣੀ ਨੇਟਿਵ ਕੰਟਰੀ ਦੇ ਉੱਤੇ ਵਿੱਚ ਵਾਪਸ ਆ ਸਕਣ। ਤਾਂ ਅਪ੍ਰੈਲ ਦੇ ਵਿੱਚ ਜੋਏ ਬਾਈਡਨ ਨੇ ਇਹ ਗੱਲ ਕਹੀ ਸੀ, ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜੇ ਕਿ ਯੂ ਐਸ ਦੇ ਪ੍ਰੈਜ਼ੀਡੈਂਟ ਨੇ, ਕਿ ਉਹ ਸੋਚ ਸਕਦੇ ਨੇ ਕਿ ਜੂਲੀਅਸ ਅਸਾਂਜੇ ਦੇ ਖਿਲਾਫ ਜਿਹੜੇ ਚਾਰਜਿਸ ਨੇ ਉਹਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਜਿਹੜੇ ਯੂ ਐਸ ਨੇ ਚਾਰਜਿਸ ਲਗਾਏ ਸੀਗੇ ਅਸਾਂਜੇ ਤੇ, ਉਹ ਚਾਰਜਿਸ ਇਹੀ ਸੀਗੇ ਕਿ ਬਈ ਮਤਲਬ ਕਿ ਇਹਨਾਂ ਦੇ ਉੱਤੇ ਅਠਾਰਾਂ ਚਾਰਜਿਸ ਸੀਗੇ, ਅਠਾਰਾਂ ਚਾਰਜਿਸ ਲਗਾਏ ਗਏ ਸੀ। ਤਾਂ ਇਹਨਾਂ ਨੂੰ ਇਸ ਚਾਰਜਿਸ ਦੇ ਅੱਗੇ ਦੀ ਇਵਜ਼ ਦੇ ਵਿੱਚ ਇੱਕ ਸੌ ਪਚੱਤਰ ਸਾਲਾਂ ਤੱਕ ਦੀ ਕੈਦ ਹੋ ਸਕਦੀ ਸੀ, ਹੋ ਸਕਦੀ ਹੈ, ਜਿਹੜੇ ਯੂ ਐਸ ਦੇ ਵਿੱਚ ਚਾਰਜਿਸ ਲੱਗੇ ਗਏ ਨੇ। ਪਰ ਯੂ ਐਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜਦੋਂ ਇਹ ਰਿਕੁਐਸਟ ਕੀਤੀ ਗਈ ਆਸਟ੍ਰੇਲੀਅਨ ਗਵਰਨਮੈਂਟ ਦੇ ਵੱਲੋਂ ਕਿ ਜੂਲੀਅਸ ਅਸਾਂਜੇ ਨੂੰ ਛੱਡਿਆ ਜਾਵੇ ਜਾਂ ਉਹਨਾਂ ਤੇ ਉਹਨਾਂ ਨੂੰ ਅਲਾਉ ਕੀਤਾ ਜਾਵੇ ਆਸਟ੍ਰੇਲੀਆ ਵਾਪਸ ਆਉਣ ਦੇ ਲਈ, ਤਾਂ ਫਿਰ ਜਿਹੜੀ ਯੂ ਐਸ ਪ੍ਰੈਜ਼ੀਡੈਂਟ ਨੇ ਜੋਏ ਬਾਈਡਨ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਹ ਇਹ ਕੰਸੀਡਰ ਕਰ ਰਹੇ ਨੇ ਕਿ ਇਹਨਾਂ ਨੂੰ ਵਾਪਸ ਲਿਆਂਦਾ ਜਾਵੇ ਜਾਂ ਇਹਨਾਂ ਨੂੰ ਇਹਨਾਂ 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 ਨੂੰ ਭੇਜ ਦਿੱਤਾ ਜਾਵੇ ਜਾਂ ਉਹ ਇਹਨਾਂ ਦੇ ਉੱਤੇ ਜਿਹੜੇ ਚਾਰਜਿਸ ਨੇ ਉਹ ਡ੍ਰੌਪ ਕੀਤੇ ਜਾਣ। ਇਹ ਅਪ੍ਰੈਲ ਦੀ ਗੱਲ ਹੈ, ਪਰ ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ ਕਿ ਹੁਣ ਫਾਈਨਲੀ ਜਦੋਂ ਇਹਨਾਂ ਨੂੰ ਉਸ ਜੇਲ੍ਹ ਚੋਂ ਕੱਢਿਆ ਗਿਆ ਤਾਂ ਕੀ ਡੀਲ ਸੈਟਲ ਹੋਈ ਹੈ। ਪਰ ਇਹ ਇਹ ਮੰਨਿਆ ਜਾ ਰਿਹਾ ਕਿ ਹੁਣ ਮਤਲਬ ਕਿ ਇੱਕ ਜਿਹੜੇ ਜੂਲੀਅਸ ਅਸਾਂਜੇ ਨੇ, ਉਹ ਨਾਰਦਰਨ ਮੈਰੀਨਾ ਆਈਲੈਂਡ ਹੈਗੀ ਹੈ ਯੂ ਐਸ ਦੇ ਪੈਸੀਫਿਕ ਓਸ਼ਨ ਦੇ ਵਿੱਚ, ਉੱਥੇ ਜਾ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ, ਉੱਥੇ ਪੇਸ਼ ਹੋਣਗੇ। ਉਸ ਪੇਸ਼ ਤੋਂ ਪੇਸ਼ ਹੋਣ ਤੋਂ ਬਾਅਦ ਇਹਨਾਂ ਦੇ ਉੱਤੇ ਇੱਕ ਚਾਰਜ, ਮਤਲਬ ਕਿ ਇੱਕ ਸੌ ਪਚੱਤਰ ਚਾਰਜਿਸ ਦੀ ਥਾਂ ਤੇ ਸਿਰਫ ਇੱਕ ਚਾਰਜ ਲਾ ਕੇ, ਜਿਹੜਾ ਐਪੈਸਨੋਜ ਐਕਟ ਹੈ ਯੂ ਐਸ ਦਾ, ਉਸ ਯੂ ਐਸ ਉਸ ਐਕਟ ਦੇ ਅੰਡਰ ਕਿ ਅਨਲੌਫੁਲੀ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਹੈ ਉਹ ਓਬਟੇਨ ਕੀਤੀ ਹੈ ਤੇ ਫਿਰ ਉਹਨੂੰ ਜਨਤਕ ਕੀਤਾ, ਉਸ ਦੇ ਅੰਡਰ ਇਹਨਾਂ ਤੇ ਮੁਕੱਦਮਾ ਚਲਾਇਆ ਜਾਏਗਾ। ਫਾਈਨਲੀ ਜਿਹੜਾ ਹੈਗਾ ਆ ਉਹ ਇਹ ਇਹ ਜਿਹੜੀ ਜਿਹੜੀ ਐਕਸਟ੍ਰੈਡੀਸ਼ਨ ਹੈ ਉਹ ਡ੍ਰੌਪ ਕਰ ਲਈ ਜਾਏਗੀ, ਮੁਕੱਦਮਾ ਜਿਹੜਾ ਹੈਗਾ ਆ ਉਹ ਇਹਨਾਂ ਨੂੰ ਬਰੀ ਕਰ ਦਿੱਤਾ ਜਾਏਗਾ ਤੇ ਅਖੀਰ ਦੇ ਵਿੱਚ ਜਿਹੜੇ ਜਿਹੜੇ ਇਹ ਜੂਲੀਅਸ ਅਸਾਂਜੇ ਨੇ ਉਹ ਆਪਣੇ ਆਸਟ੍ਰੇਲੀਅਨ ਜਿਹੜੀ ਕੰਟਰੀ ਹੈ, ਆਸਟ੍ਰੇਲੀਆ ਕੰਟਰੀ ਦੇ ਵਿੱਚ ਵਾਪਸ ਜਾ ਸਕਣਗੇ। ਤਾਂ ਇੱਥੇ ਅਸੀਂ ਜ਼ਿਕਰਯੋਗ ਹੈ ਕਿ ਜਿਹੜੇ ਉਹਨਾਂ ਦੇ ਜਿਹੜੀ ਉਹਨਾਂ ਦੇ ਉਹਨਾਂ ਦੇ ਦੋ ਬੱਚੇ ਨੇ, ਇਹਨਾਂ ਦੀ ਪਤਨੀ ਹੈ, ਜਿਨ੍ਹਾਂ ਨੂੰ ਉਹ ਸਿਰਫ ਐਕਸਟ੍ਰੈਡੀਸ਼ਨ ਦੇ ਦੌਰਾਨ ਹੀ ਮਿਲੇ ਨੇ ਉਹਨਾਂ ਬੱਚਿਆਂ ਨੂੰ ਵੀ, ਤਾਂ ਉਹ ਉਹਨਾਂ ਨੇ ਇਹ ਜਿਹੜੀ ਆਸਟ੍ਰੇਲੀਅਨ ਗਵਰਨਮੈਂਟ ਹੈ ਜਾਂ ਯੂਕੇ ਦੀ ਗਵਰਨਮੈਂਟ ਹੈ ਉਹਨਾਂ ਦਾ ਇਹ thanks ਕੀਤਾ। ਤਾਂ ਇਸ ਚੋਂ ਇਹ ਸਮਝਣ ਵਾਲੀ ਗੱਲ ਹੈ ਕਿ ਹੁਣ ਇੰਨੇ ਸਾਲਾਂ ਬਾਅਦ, ਸਾਲ ਮਤਲਬ ਕਿ ਦੋ ਚੌਦਾਂ ਸਾਲਾਂ ਦੇ ਲਗਭਗ ਹੋ ਗਿਆ। ਤਾਂ ਚੌਦਾਂ ਸਾਲਾਂ ਦੇ ਬਾਅਦ ਜਿਹੜਾ ਜੂਲੀਅਸ ਅਸਾਂਜੇ ਜਿਹੜੇ ਨੇ ਇੱਕ ਵਾਰੀ ਫ੍ਰੀ ਹੋਣਗੇ। ਤਾਂ ਇਹ ਇੱਕ ਪੂਰਾ ਪੂਰੇ ਵਿਸ਼ਵ ਦੇ ਵਿੱਚ ਇੱਕ ਬੜਾ ਸਪੈਸ਼ਲ ਕੇਸ ਹੈ। ਇਹ ਉਹਨਾਂ ਦੇ ਲਈ ਇੱਕ ਜਿਹੜੀ ਫ੍ਰੀ ਇੰਡੀਪੈਂਡੈਂਸ ਦੇ ਲਈ, ਜਿਹੜੀ ਪ੍ਰੈਸ ਫਰੀਡਮ ਦੇ ਲਈ ਕੁਝ ਲੋਕ ਇਹਨਾਂ ਨੂੰ ਮਦਈ ਮੰਨਦੇ ਨੇ। ਜਿਹੜਾ ਯੂ ਐਸ ਹੈ ਉਹ ਇਹਨਾਂ ਨੂੰ ਟ੍ਰੇਡਰ ਟ੍ਰੇਟਰ ਮੰਨਦਾ, ਜਿਨ੍ਹਾਂ ਨੇ ਬਹੁਤ ਸਾਰੀ ਡਿਫੈਂਸ ਇਨਫੋਰਮੇਸ਼ਨ ਜਿਹੜੀ ਹੈ ਸੈਂਸਿਟਿਵ ਸੀ ਉਹ ਜਨਤਕ ਕੀਤੀ, ਪਰ ਇਹਨਾਂ ਦੇ ਹਮਾਇਤੀਆਂ ਦੀ ਗਿਣਤੀ ਵੀ ਘੱਟ ਨਹੀਂ ਹੈਗੀ। ਇਹ ਡਿਬੇਟ ਆਪਣੀ ਥਾਂ ਹੈ, ਪਰ ਜੂਲੀਅਸ ਅਸਾਂਜੇ ਨੇ ਬਹੁਤ ਵੱਡੇ ਸਵਾਲ ਜਿਹੜੇ ਨੇ, ਜਿਹੜੇ ਅਮਰੀਕਨ ਵਾਰ ਕ੍ਰਾਈਮਸ ਹੋਏ ਨੇ ਇਰਾਕ ਤੇ ਅਫਗਾਨਿਸਤਾਨ ਦੇ ਵਿੱਚ, ਉਹਨਾਂ ਦੇ ਉੱਤੇ ਚੱਕੇ ਨੇ। ਤੇ ਇਸ ਦੇ ਨਾਲ ਹੀ ਜਿਹੜੀ ਪ੍ਰੈਸ ਫਰੀਡਮ ਦੀ ਗੱਲ ਯੂ ਐਸ ਦੇ ਵਿੱਚ ਕੀਤੀ ਜਾਂਦੀ ਹੈ ਜਾਂ ਵੈਸਟਰਨ ਮੀਡੀਆ ਦੇ ਵਿੱਚ ਕੀਤੀ ਜਾਂਦੀ ਹੈ ਜਾਂ ਈਵਨ ਇੰਡੀਆ ਵਰਗੀਆਂ ਕੰਟਰੀਆਂ ਨੂੰ ਟਾਰਗੇਟ ਕੀਤਾ ਜਾਂਦਾ ਉੱਥੋਂ ਦੇ ਅਦਾਰਿਆਂ ਦੇ ਵੱਲੋਂ, ਪਰ ਇੱਥੇ ਜਿਹੜੀ ਵੈਸਟਰਨ ਪ੍ਰੈਸ ਹੈ, ਜਿਹੜੀ ਉਹਦੀ ਬਾਇਸ ਹੈ, ਜਿਸ ਢੰਗ ਦਾ ਟਰੀਟਮੈਂਟ ਜਿਹੜਾ ਜੂਲੀਅਸ ਅਸਾਂਜੇ ਨੂੰ ਦਿੱਤਾ ਗਿਆ, ਜਿਸ ਢੰਗ ਦੀ ਸਫਰਿੰਗ ਉਹਨਾਂ ਨੂੰ ਝੱਲਣੀ ਪਈ ਹੈ, ਉਸ ਤੋਂ ਜਿਹੜੇ ਵੈਸਟਰਨ ਜਿਹੜੇ ਕਲੇਮ ਨੇ ਫ੍ਰੀ ਪ੍ਰੈਸ ਦੇ ਜਾਂ ਡੈਮੋਕ੍ਰੇਸੀ ਦੇ, ਉਹ ਆਪਣੇ ਆਪ ਦੇ ਵਿੱਚ ਵੀ ਐਕਸਪੋਜ਼ ਹੁੰਦੇ ਜਾਪਦੇ ਨੇ। ਪਰ ਇਹ ਆਪਣੇ ਆਪ ਦੇ ਵਿੱਚ ਇੱਕ ਅਹਿਮ ਕੇਸ ਹੈ ਜੂਲੀਅਸ ਅਸਾਂਜੇ ਦਾ, ਜਿਸ ਨੇ ਇੱਕੀਵੀਂ ਸਦੀ ਦਾ ਜਿਹੜਾ ਜਿਹੜਾ ਜਿਹੜੀ ਇੱਕੀਵੀਂ ਸਦੀ ਜਿਹੜੀ ਚੱਲੀ ਹੈ, ਜਿਹਨੂੰ ਇਨਫੋਰਮੇਸ਼ਨ ਦੀ ਏਜ ਕਿਹਾ ਜਾ ਰਿਹਾ, ਉਸ ਦੇ ਵਿੱਚ ਇਹ ਇੱਕ ਬਹੁਤ ਨੁਮਾਇਆ ਕੇਸ ਰਿਹਾ। ਤੇ ਜੂਲੀਅਸ ਅਸਾਂਜੇ ਇਸ ਤੋਂ ਬਾਅਦ ਵਿਸਲ ਬਲੋਇੰਗ ਕਰਦੇ ਰਹਿਣਗੇ, Wikileaks ਦਾ ਕੀ ਬਣੇਗਾ ਇਸ ਕਿ ਜਾਂ ਉਹ ਇੱਕ ਆਪਣੀ ਨਾਰਮਲ ਲਾਈਫ ਜੀਣਗੇ, ਜਿਹੜੀ ਉਹ ਗੱਲ ਦੀ ਖੁਆਇਸ਼ ਜ਼ਾਹਰ ਕਰ ਚੁੱਕੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਜਿਹੜਾ ਸਾਰਾ ਚੈਪਟਰ ਹੈ Wikileaks ਦੇ ਹਵਾਲੇ ਨਾਲ, ਜੂਲੀਅਸ ਅਸਾਂਜੇ ਦੇ ਹਵਾਲੇ ਨਾਲ, ਇਸ ਨੇ ਜਿਹੜਾ ਪ੍ਰੈਜ਼ੈਂਟ ਵਰਲਡ ਆਰਡਰ ਹੈ ਉਸ ਦੇ ਵਿੱਚ ਜਿਹੜੇ ਵਾਰ ਕ੍ਰਾਈਮਸ ਨੇ, ਉਸ ਦੇ ਵਿੱਚ ਜਿਹੜੀ ਡਿਕਟੇਟਰਸ਼ਿਪ ਹੈ, ਉਸ ਨੂੰ ਐਕਸਪੋਜ਼ ਜ਼ਰੂਰ ਕੀਤਾ।